ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਆ ਸਾਹਮਣੇ ਬੈਠੇ ਅੱਜ ਵੀਡੀਓ ਦੇਖ ਰਹੇ ਨੇ, ਕੋਈ ਮੋਬਾਈਲ ਤੇ ਦੇਖ ਰਿਹਾ ਹੈ, ਕੋਈ ਟੈਲੀਵਿਜ਼ਨ ਤੇ ਦੇਖ ਰਿਹਾ, ਟੀਵੀ ਤੇ ਦੇਖ ਰਿਹਾ, LCD ਤੇ ਦੇਖ ਰਿਹਾ, ਸਾਰਿਆਂ ਨੂੰ ਮੇਰੇ ਮਾਲਕ ਸੱਚਾ ਪਾਤਸ਼ਾਹ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਂ ਮੇਰੇ ਦਾਤਾ। ਇਹ ਦਿਲੋਂ ਅਰਦਾਸ ਹੈ ਨੇਤਰ ਦੀ ਸਾਰਿਆਂ ਦੇ ਲਈ। ਤੇ ਪਿੱਛੇ ਵਾਲਾ ਵਿਊ ਵੀ ਤੁਸੀਂ ਦੇਖ ਰਹੇ ਹੋਵੋਗੇ, ਕਿੰਨਾ ਖੂਬਸੂਰਤ ਹੈ, ਚਾਰੇ ਪਾਸੇ ਹਰਿਆਲੀ ਹਰਿਆਲੀ ਹੈ। ਮਾਰਨਿੰਗ ਟਾਈਮ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੀ ਮੈਂ ਅਗਵਾਈ ਕਰ ਰਿਹਾ ਹਲਕੇ ਦੇ ਵਿੱਚ ਪੂਰੀ। ਡੇਲੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੀ ਰਿਕੁਐਸਟ ਕਰੀਦੀ ਹੈ, ਲੋਕਾਂ ਦੀਆਂ ਪ੍ਰੋਬਲਮਾਂ ਸੁਣੀ ਦੀਆਂ। ਤੇ ਨਾਲ ਕਈ ਵਾਰ MLA ਸਾਹਿਬ ਹੁੰਦੇ ਆ, ਕਈ ਵਾਰ ਕੋਈ ਹੋਰ ਪ੍ਰਸ਼ਾਸਨ ਅਧਿਕਾਰੀ ਹੁੰਦੇ, ਜਾਣੀ ਪੁਲਿਸ ਡਿਪਾਰਟਮੈਂਟ ਸਾਡੇ ਨਾਲ ਪੂਰਾ ਐਗਰੀ ਹੋ ਕੇ ਚੱਲ ਰਿਹਾ। ਤੇ ਸਵੇਰੇ ਸਵੇਰੇ ਹੀ ਮੈਨੂੰ ਬਲੌਗ ਬਣਾਉਣਾ ਪੈਂਦਾ ਤੇ ਫਿਰ ਅਪਲੋਡ ਵੀ ਕਰਨਾ ਪੈਂਦਾ। ਉਸ ਤੋਂ ਬਾਅਦ ਸਾਰੀ ਦਿਹਾੜੀ ਪਬਲਿਕ ਦੀ ਹੈਲਪ ਦੇ ਵਿੱਚ ਹੀ ਨਿਕਲ ਜਾਂਦੀ ਆ। ਤੇ ਹੁਣ ਵੀ ਸਾਡੀਆਂ ਖੇਤ ਕੰਮਕਾਰ ਤੇ ਲੱਗੀਆਂ ਹੋਈਆਂ। ਤੇ ਜਿਹੜੇ ਧਾਨਾਂ ਧੂਨਾਂ ਦਾ ਤੁਹਾਨੂੰ ਵਿਊ ਆ ਮਾੜਾ ਜਿਹਾ ਕੁ ਨੇੜੇ ਤੇ ਦਿਖਾ ਦਿੰਦੇ ਆਪਾਂ ਵੀ ਖੇਤਾਂ ਦੇ ਵਿੱਚ ਧਾਨਾਂ ਦਾ ਸਹੀ ਚੱਲ ਰਿਹਾ ਸਾਰਾ ਸਿਸਟਮ। ਤੇ ਮੌਸਮ ਵੀ 2-3 ਦਿਨ ਹੋ ਗਏ ਹੁਣ ਮੀਂਹ ਪਿਆ ਨਹੀਂ ਹੈਗਾ। ਮੀਂਹ ਦੀ ਡਿਮਾਂਡ ਕਰਦੇ ਆ, ਮੀਂਹ ਦੀ ਡਿਮਾਂਡ ਸਾਰੀ ਕਰਦੇ ਆ ਹੁਣ ਵੀ ਥੋੜ੍ਹੀ ਗਰਮੈਸ਼ ਵੀ ਹੋ ਗਈ, ਨਾਲੇ ਪਾਣੀ ਧਾਣੀ ਦੀ ਜ਼ਰੂਰਤ ਹੈਗੀ ਆ। ਤੇ ਇੱਧਰਲੇ ਪਾਸੇ ਵਿੱਕੀ ਰੋਜ਼ ਖੰਜੂਰਾਂ ਖੰਜੂਰਾਂ ਖਾ ਕੇ ਵਿੱਕੀ ਨੇ ਵਿਹਲੀਆਂ ਕਰਤੀਆਂ, ਖੰਜੂਰਾਂ ਹੈ ਨਹੀਂ ਹੁਣ, ਇਹ ਖਤਮ ਹੋ ਗਈਆਂ। ਤੇ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਹੋਣਗੀਆਂ ਉਹ ਵੱਖ ਗੱਲ ਹੈ। ਆਹ ਸਾਡੇ ਕੋਲ ਜੀ ਪਿੱਪਲ ਦੇਵਤਾ ਖੜ੍ਹਾ ਹੈ ਜਮਾਂ ਹੀ ਨੇੜੇ।
ਕੁਛ ਨਹੀਂ ਹੈਗਾ, ਸਿਰਫ ਆਹ ਪਾਥੀ ਸਾਫ਼ ਆ ਲੈ।
ਅੱਛਾ।
ਹਾਂ।
ਯਾਨੀ ਕਿ ਚੁੱਲ੍ਹਾ ਹੀ ਨਹੀਂ ਹੈਗਾ, ਸਿਰਫ ਪਾਥੀਆਂ ਕੀ ਕਰਨੀ ਹੈ, ਐਂ ਕਹਿ।
ਹੋਰ ਕੀ ਕਹਿੰਦਾ?
ਉਹ ਚੱਲ ਪੁਰਨੀ ਆ ਜਾਂ ਚੀਜ਼ ਸੰਭਾਲਣੀ ਗੇਰਦੇ ਨੇ ਵੀ, ਇਹਦੀ ਵੀ ਕਹਿ ਰਿਹਾ ਹੁਣ।
ਬਣ ਗਿਆ ਸੀ ਵੀ ਤਾਂ।
ਮੇਰੀ ਗੱਲ ਸੁਣ, ਪਾਥੀ 5 ਤੋਂ 6 ਰੁਪਏ ਵਿਕਦੀ ਹੈ, ਕਦੇ ਤੂੰ ਸਰਚ ਕਰਕੇ ਦੇਖੀ ਉਹਦੇ ਪਰ। ਕਾਹਦੇ ਪਰ? ਗੂਗਲ ਪਰ। ਹਾਂ, ਗੂਗਲ ਤੇ ਸਰਚ ਕਰਕੇ ਦੇਖੀ ਪਾਥੀ ਦਾ ਰੇਟ। ਆ ਜਿਹੜੀ ਕੋਈ ਗਊ ਮਾਤਾ ਵਾਲੀ ਕੋਈ ਪਾਥੀ ਆ, ਉਹ 15-15, 20-20 ਰੁਪਏ ਨੂੰ ਵੀ ਮਿਲਦੀ ਆ।
ਆਹ ਗਊ।
ਨਾ ਹੈਗੀ ਆ ਕੁਛ ਹੈ, ਇਹਦਾ ਵੀ ਤੁਹਾਨੂੰ ਪਤਾ ਨਹੀਂ, ਜਿਹੜੀ ਉਹ ਹਵਨ ਹੁਵਨ ਦੇ ਵਿੱਚ ਕਿਤੇ ਰੱਖ ਹੁੰਦੀ ਹੈ ਨਾ, ਉਹ ਸਪੈਸ਼ਲ ਪਾਥੀਆਂ ਹੁੰਦੀਆਂ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਹੋ ਗਈ ਜੀ, ਆਪਣੇ ਆਪਣੇ ਕੰਮ ਸ਼ੁਰੂ ਹੋ ਗਏ ਤੇ ਸਰਦਾਰ ਜੀ ਤਾਂ ਵਿਹਲੇ ਆ, ਅਸੀਂ ਆਪਣਾ ਕੰਮ ਕੁਮ ਕਰਦੇ ਆ।
ਹਾਂ ਬਈ ਜੇ ਸਰਦਾਰ ਜੀ ਨੇ ਤੈਨੂੰ ਟੋਕਤਾ ਨਾ, ਜੇ ਸਰਦਾਰ ਜੀ ਨੇ ਤੈਨੂੰ ਟੋਕਤਾ ਤਾਂ ਤੈਨੂੰ ਹੁਣ ਲੱਗਦਾ ਬਸ ਬਈ ਟੋਕਾ ਟਾਕੀ ਦੇ ਬਗੈਰ ਕੰਮੇ ਨਹੀਂ ਚੱਲਦਾ, ਮੈਨੂੰ ਪਤਾ।
ਕਿਆ ਕਰੀਏ ਹੁਣ, ਆਹ ਜਿਹੜਾ ਧੋ ਘਾਟ ਲੈਣਾ ਕਿਹਨੇ ਧੋਣਾ, ਰੋਟੀ ਕਿਹਨੇ ਪਾਉਣੀ, ਭਾਂਡੇ ਕਿਹਨੇ ਮਾਂਜਣੇ, ਪੋਚਾ ਕਿਹਨੇ, ਝਾੜੂ ਪੋਚਾ ਕਿਹਨੇ ਕਰਨਾ, ਘਰ ਦੇ ਵੀ ਆ ਵੀ ਮੋਟੇ ਮੋਟੇ ਕੰਮ ਦੱਸਦੇ ਆ ਤੁਹਾਨੂੰ। ਜਿਹੜੇ ਤੇ ਨਾ ਇਹ ਵੀ ਤਾਂ ਕੰਮ ਉਹ ਕਾਹਤੇ ਨਹੀਂ ਗਿਣਤੀ ਵਿੱਚ ਆਉਂਦਾ, ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ।
ਓਹੋ ਸੁਖਵੀਰ, ਆਹ ਪੱਗ ਥੱਲੇ ਚੱਲ ਭਿੱਜੇ ਗਈ ਹੁਣ ਤਾਂ ਜ਼ਰੂਰਤ ਨਹੀਂ ਸੀ ਵੈਸੇ ਇਹਨੂੰ ਧੋਣ ਦੀ।
ਨਹੀਂ, ਇਹ ਫੋਕੇ ਪਾਣੀ ਜਿਹਨੂੰ ਕੱਢਦੀ ਹੈ ਸੰਦੀਪ।
ਠੀਕ ਹੈ ਜੀ।
ਈਜੀ
ਹਾਂ, ਕਿਉਂਕਿ ਪੱਗਾਂ ਦੇ ਰੰਗ ਫਿੱਟ ਜਾਂਦੇ ਆ। ਇੱਕ ਵਾਰ ਮੈਂ ਤਾਂ
ਇਹਦਾ ਤਾਂ ਰੰਗ ਫਿੱਟਿਆ ਹੈ, ਕਰੀਮ ਹੈ, ਪਿੰਕ ਪਿੰਕ ਹੈ, ਗੰਦੀ ਲੱਗਣਾ ਜੇ ਫੋਕੇ ਪਾਣੀ ਚ ਨੂੰ ਕੱਢ।
ਮੈਨੂੰ ਬੰਨੀ ਰਹਿਣਾ ਇੱਕ ਵਾਰ ਆ, ਤਿੰਨ ਚਾਰ ਵਾਰ ਵੀ ਪੱਗਾਂ ਬੰਨ ਹੋ ਜਾਣੀਆਂ ਸੀ ਜੇ ਤਾਂ ਕੋਈ ਚੱਕਰ ਨਹੀਂ।
ਪੂਰੀਆਂ ਰੰਗ ਬੰਨ ਹੋ ਜਾਂਦੇ ਆ।
ਉਹ ਤਾਂ ਤੇਰੀ ਗੱਲ ਠੀਕ।
ਲੈ
ਚਲ ਹਾਂ,
ਸਰਦਾਰ ਸਾਹਿਬ ਨੂੰ ਕਹਿ।
ਕਹਿਣ ਕੋਈ ਤਿਆਰੀ ਹੈ ਕੁਛ ਕਹਿਣ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਤਾ।
ਚਲ ਹਾਂ ਕਹਿ ਤਾ ਜੀ, ਠੀਕ ਹੈ, ਵਧੀਆ ਗੱਲ ਹੈ। ਉਹ ਹੈ ਇਹਨਾਂ ਦੇ ਕੋਈ ਦਾਲ ਚ ਕਾਲਾ ਕੋਈ ਕਰਨ ਨੂੰ ਫਿਰਦੀਆਂ ਗੱਲ ਕੋਈ ਹੈ।
ਕਾਲਾ ਤਾਂ ਰੋਜ਼ ਹੀ ਹੁੰਦਾ ਦਾਲ ਚਾਹੀਦੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਕਿਤੇ ਨਾ ਹੋਵੇ।
ਕਾਲੀ ਦਾਲ ਦੇਖੀ ਬਣਦੀ? ਹਾਂ, ਕਾਲੀ ਦਾਲ ਹੈਗੀ ਆ।
ਮਹਾਂ ਦੀ ਦਾਲ ਕਿਹੜੀ ਹੁੰਦੀ ਹੈ, ਚਿੱਟੀ?
ਪੀਲੀ ਹੁੰਦੀ ਹੈ।
ਪੀਲੀ ਹੁੰਦੀ ਹੈ। ਤੇ ਬਾਕੀ ਜੈਸਮੀਨ ਆ ਕਿਆ ਲੱਗੀ ਕਰਨਾ?
ਤੋਰੀਆਂ ਬਣਾਉਣੀਆਂ ਹੁਣ ਕੱਲ।
ਹੈ।
ਤੋਰੀਆਂ ਨੂੰ ਦਿਲ ਕਰਦਾ ਕਹਿੰਦੀ।
ਜੈਸਮੀਨ
ਜਿਹੜੀਆਂ ਕਾਲੀਆਂ ਤੋਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਦੀ ਬਣਾਉਂਦੀ ਆ, ਹੁਣ ਪੂਰੀਆਂ ਬਣਗੀਆਂ।
ਤੋਰੀਆਂ ਤਾਂ ਪਈਆਂ ਤੀਆਂ ਆਪਣੇ ਕੋਲ ਵੀ ਜਿਹੜੀਆਂ
ਉਹੀ ਆ, ਉਹਨਾਂ ਨੂੰ ਹੀ ਆਸਦੀ ਆ।
ਉਹੀ ਛਿੱਲ ਲੀਆਂ ਤੀਆਂ ਜੀ ਕੱਲ ਉਹ ਹੁਣ
ਕੱਲ ਪਹਿਲਾਂ ਰੋਕਦੀ ਤੀ ਵੀ ਰਹਿਣ ਦੇ, ਚੱਲ ਲੱਗੀ ਦੀ ਕੱਟਣ ਇਹ।
ਕੱਲ ਤਾਂ ਮੈਂ ਕਚੌਰੀਆਂ ਬਣਾ ਲਈ ਤੀ। ਹਾਂ, ਕਚੌਰੀ ਕੋਈ ਰੱਖੀ ਹੋਣੀ ਮੇਰੇ ਵਾਸਤੇ ਕਿ ਪੂਰੀਆਂ ਨਹੀਂ ਪੈਂਦੀਆਂ ਫਿਰ।
ਹੂੰ। ਉਹ ਗੱਲ ਨਹੀਂ, ਜਿਹਦੇ ਕਰਮਾਂ ਚ ਉਹਨੇ ਮਿਲਣੀ ਹੈ ਚੀਜ਼।
ਇੱਕ ਖਾ ਕੇ ਮੈਂ ਤਾਂ ਨੱਠ ਗਿਆ ਤਾ।
ਨਾਂ ਲਿਖ ਕੇ ਆ ਜਾਂਦਾ ਪਹਿਲਾਂ ਹੀ। ਜਦ ਉਹਨਾਂ ਵੀ ਸ਼ੁਕਰ ਕਰੋ ਵੀ ਤੁਹਾਨੂੰ ਜੈਸਮੀਨ ਨੇ ਰੋਕ ਲਿਆ ਵੀ ਬਾਬਾ ਕਚੌਰੀ ਖਾ ਲਓ।
ਹਾਂ
ਇੱਕ ਤਾਂ ਖਾ ਜੋ, ਇਹ ਤਾਂ ਸੋਚੋ।
ਹੂੰ। ਨਹੀਂ ਤਾਂ ਤੁਸੀਂ ਭੱਜੇ ਫਿਰਦੇ ਤੇ ਜਾਮਾ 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 ਜਾਮਾ।
ਕਰ ਲਈ ਗੱਲ ਪਾਪਾ ਨਾਲ?
ਕਾਹਦੀ?
ਕਾਹਦੀ ਇਹ ਲੈ ਹੈ ਕੋਈ ਗੱਲ ਨਹੀਂ ਨਾ ਦੀ।
ਹੈਂ?
ਕੱਪੜੇ ਲੈਣ ਜਾਣਾ ਅੱਜ।
ਕਿਆ ਤੁਸੀਂ ਰੱਜੂਗੀਆਂ ਕੱਪੜੇ ਕਿ ਨਹੀਂ?
ਕੱਪੜੇ ਲੈਣ ਅਸੀਂ ਆਪ ਨੂੰ ਲੈਣੇ ਆ,
ਹਾਂ, ਗੁਆਂਢੀਆਂ ਨੂੰ ਲੈਣ ਦੀ ਲੋੜ ਹੀ ਨਹੀਂ ਹੈਗੀ ਸਾਡੇ, ਐਂ ਕਹਦੇ ਉਹਨਾਂ ਨੂੰ ਸਾਡੇ ਕੋਲ ਪਏ ਨਹੀਂ ਹੈਗੇ ਬਾਈ।
ਕੁੜੀ ਦੇ ਲੈਣੇ ਆ ਸੰਧਾਰੇ ਦੇ।
ਇਹਨੂੰ ਜਸਮੀਨ ਤੈਨੂੰ ਲੋੜ ਆ ਕੱਪੜਿਆਂ ਦੀ।
ਇਹ ਤਾਂ ਹੈ ਨਹੀਂ, ਗਰੀਬ ਹੈ ਬਹੁਤ।
ਦੁਗਰੀ
ਕਿਹੜਾ ਬੰਦਾ ਜਿਹੜਾ ਕਹਿ ਦੂੰਗਾ ਮੈਂ ਰੱਜਦਾ? ਮੈਨੂੰ ਦੱਸੋ ਇੱਕ ਮਿੰਟ, ਕੋਈ ਹੈਗਾ?
ਮੈਂ ਰੱਜਿਆ ਹੋਇਆ।
ਨਹੀਂ ਰੱਜੇ।
ਹੂੰ। ਆਪਣੀ ਰੂਹ ਰੱਜਣੀ ਚਾਹੀਦੀ ਹੈ ਜੈਸਮੀਨ।
ਤਾਂ ਅੱਗੇ ਤੇ ਅੱਗੇ ਲੱਗੀ ਰਹਿੰਦੀ। ਹਾਂ, ਫਿਰ ਉਹ ਤਾਂ ਅੱਗੇ ਤੇ ਅੱਗੇ ਲੱਗੀ ਰਹਿੰਦੀ। ਅੱਜ ਸਾਈਕਲ ਲੈ ਲਿਆ, ਕੱਲ ਨੂੰ ਮੋਟਰਸਾਈਕਲ ਲੈਣਾ ਮੈਂ, ਕੱਲ ਨੂੰ ਗੱਡੀ ਲੈਣੀ।
ਉਹ ਤਾਂਗ ਤਾਂਗ ਦੇ ਵਿੱਚ ਪੈਣਾ ਨਹੀਂ ਚਾਹੀਦਾ ਬੰਦੇ ਨੂੰ।
ਪੈਣਾ ਤਾਂ ਚਾਹੀਦਾ ਨਹੀਂ ਜੀ, ਫਿਰ ਹੁਣ ਕਿਆ ਕਰੇ ਮਨੁੱਖ ਪੈ ਰਿਹਾ।
ਸੂਟਾਂ ਪਿੱਛੇ ਪੈਣਾ ਪੈਂਦਾ।
ਹੂੰ।
ਸੂਟ ਹੈ ਇੱਕ ਜਿਹੜੇ ਜਿਨ੍ਹਾਂ ਪਿੱਛੇ ਪੈਣਾ ਪੈਂਦਾ, ਬਾਕੀ ਤਾਂ ਸਭ ਕੁਝ ਚੱਲੀ ਜਾਂਦਾ, ਐ ਹੋਈ ਜਾਂਦਾ। ਕੋਈ ਨਹੀਂ, ਅੱਜ ਨਹੀਂ ਲੈ ਹੋਈ, ਕੱਲ ਨੂੰ ਲੈ ਹੋ ਜੂਗੀ।
ਹੂੰ।
ਸਬਰ ਸੰਤੋਖ, ਸੂਟਾਂ ਪਿੱਛੇ ਨਹੀਂ ਜੀ ਹੁੰਦਾ ਪਰ।
ਸੂਟਾਂ ਗੱਲ, ਮਤਲਬ ਸੂਟਾਂ ਦਾ ਸਬਰ ਨਹੀਂ ਹੈ ਕਹਿਣ ਦਾ ਭਾਵ।
ਨਹੀਂ, ਹੁਣ ਇਹ ਐਂ ਕਹਿੰਦੀ ਆ, ਕਹਿੰਦੀ ਵੀ ਸੂਟ ਲੈਣਾ ਮੈਂ ਪਾਪਾ ਤੇ ਮੰਮੀ ਇੱਕ।
ਇੱਕ।
ਹਾਂ, ਮੰਨ ਲਓ।
ਹਾਂ।
ਕਹਿੰਦੀ ਸੂਟ ਲੈਣਾ ਇੱਕ, ਪਰ ਉਹੀ ਮੈਨੂੰ ਪਾਪਾ ਵਧੀਆ ਜਿਹਾ ਦਵਾ ਦੇਵੇ।
ਹਾਂ, ਇੱਕ ਲੈਣਾ ਹੁਣ ਮੈਂ ਇੰਨਾ ਖਰਚਾ
ਦੋ ਕਹਿੰਦੀ ਤੀ।
ਇੱਕ ਲੈ ਦੂਗੀ, ਕੋਈ ਗੱਲ ਨਹੀਂ, ਪਰ ਉਹ ਵਧੀਆ ਵੀ ਲੈ ਦੇਵੇ।
ਨਹੀਂ ਕਰਾਉਣਾ ਪਾਪਾ ਦਾ। ਵਿਆਹ ਨੂੰ ਬਥੇਰਾ ਖਰਚਾ
ਜੈਸਮੀਨ ਦੇ ਮਤਲਬ ਜੈਸਮੀਨ ਵਾਸਤੇ ਸੂਟ ਲੈਣਾ?
ਹਾਂ।
ਬਸ ਇੱਕ ਇੱਕ ਸੂਟ ਵਾਸਤੇ ਇੰਨੀਆਂ ਤਿਆਰੀਆਂ?
ਨਹੀਂ।
ਨਹੀਂ।
ਹਾਂ, ਕਹਿ ਲਈ, ਕਰ ਲਈ ਗੱਲ, ਪਾਪਾ ਦਾ ਫਲਾਣਾ ਹੋ ਗਿਆ, ਤੂੰ ਕਹਿ ਗੱਲ।
ਤੁਹਾਡੀ ਕੁੜਮਣੀ ਨੂੰ,
ਨਾ ਨਾ, ਆਪਣੇ ਹੋਰ ਸੱਸ ਨੂੰ।
ਤੁਹਾਡੀ ਕੁੜਮਣੀ ਨੂੰ ਵੀ ਲੈਣਾ ਏ, ਫਿਰ
ਹਾਂ।
ਅੱਛਾ,
ਤੁਹਾਡੀ ਬੜੀ ਕੁੜੀ ਨੂੰ ਵੀ ਲੈਣਾ।
ਓਕੇ।
ਫਿਰ ਅਸੀਂ ਵੀ ਲੈ ਲਵਾਂਗੇ ਇੱਕ ਇੱਕ, ਹੱਥ ਲਾ ਕੇ।
ਉਹ ਕਹਿੰਦੀ ਆ ਕਿਆ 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 ਕਿਆ?
ਕੁਛ ਨਹੀਂ, ਕੁਛ ਨਹੀਂ।
ਨਹੀਂ, ਮੈਂ ਨਹੀਂ ਲੈਣਾ ਹੈਗਾ ਸੰਦੀਪ।
ਹਾਂ, ਇਹ
ਜਵਾਨ ਤਾਂ ਰਹੀ।
ਹਾਂ।
ਕੋਈ ਨਾ, ਹੁਣ ਮੈਂ ਜਦ ਖਮਾਣੋ ਜਾਣਾ, ਇਹਨੇ ਕਹਣਾ ਮਾਪ ਨੂੰ ਸੂਟ ਲਿਆਈ, ਮੈਨੂੰ ਲਿਆਈ ਨਹੀਂ।
ਪੱਕੀ ਗੱਲ।
ਉਹ ਮੇਰੀ ਗੱਲ ਸਮਝ, ਖਮਾਣੋਂ ਜਾਣਾ ਇਹਦੇ ਵਾਸਤੇ?
ਠੀਕ ਹੈ, ਠੀਕ ਹੈ।
ਨਾ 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 ਨਾ, ਮੈਂ ਨਹੀਂ ਜਾਣਾ ਖਮਾਣੋ ਖਮੂਣੋ।
ਉਹ ਨਹੀਂ ਮਾਸੀ, ਉਹ ਗੱਲ ਕਰਦੀ ਵੀ
ਉਹ ਆਏ ਕਹਿੰਦੀ ਆ ਵੀ ਜਿੱਦਣ
ਨਹੀਂ, ਅੰਬਾਲੇ ਦਿੱਲੀ ਚਲੇ ਜਾਓ ਤੁਸੀਂ।
ਜਦ ਜਾਉਂਗੇ। ਓ ਯਾਰ ਪਾਪਾ,
ਜਿੱਦਣ ਲੈਣ ਜਾਣਾ ਉਦਣ ਦੀ ਗੱਲ ਕਰਦੀ, ਕਹਿੰਦੀ ਮੈਂ ਕਿਤੇ ਲੈ ਕੇ ਆਉਣਾ।
ਫਿਰ ਜਾਣੀ ਅੱਜ ਨਹੀਂ ਜਾਣਾ।
ਅੱਜ ਜਾਣਾ ਹੈ?
ਓ ਯਾਰ ਪਾਪਾ, ਗੱਲ ਪਤਾ ਕਿ ਮਾਸੀ ਕਹਿੰਦੇ ਜਿੱਦਣ ਮਾਸੀ ਖਵਾਣੋ ਜਾਊਗੀ ਉਦਣ ਮਾਸੀ ਆਪਣੇ ਜੋਗਾ ਸੂਟ ਲਿਆਊਗੀ।
ਫੇਲ ਹੈ ਜਿੱਦਣ ਲੈ ਜਾ।
ਉਦਣ ਮੰਮੀ ਵੀ ਕਹਿੰਦੇ ਮੈਨੂੰ ਨਹੀਂ ਲੈ ਕੇ ਆਈ।
ਹਾਂ, ਵੀ ਤੂੰ ਰੌਲਾ ਨਾ ਪਾਈ ਵੀ ਮੈਨੂੰ ਨਹੀਂ ਲੈ।
ਅੱਜ ਤਾਂ ਰੋਪੜ ਜਾਣਾ ਏ।
ਓਹੋ, ਅੱਜ ਵੀ ਲੈਣੇ ਆ, ਫਿਰ ਖਮਾਣੋਂ ਜਾ ਕੇ ਵੀ ਲੈਣੇ ਹੈ।
ਲੈ,
ਉਹ ਅਗਲੇ ਦੀ ਮਰਜ਼ੀ।
ਉਹ ਗੱਲ ਕਰੀਆ ਲੈ ਨਹੀਂ, ਗੱਲ ਕਰੀਆ, ਗੱਲ ਗੱਲ ਕਰੀ।
ਹਾਏ ਰੱਬਾ ਮੇਰਿਆ, ਕਿੱਥੇ ਫਸ ਗਿਆ ਮੈਂ।
ਗੱਲ ਕਰੀਏ
ਵੀਰ ਨੂੰ ਝਟਕਾ ਦਿੱਤਾ ਤਾਂ ਦੇਣ ਨਹੀਂ ਦਿੱਤਾ, ਆਪੇ ਲੈ ਲਿਆ ਤੁਸੀਂ।
ਮੈਨੂੰ ਕੋਈ ਝਟਕਾ ਝੁਟਕਾ ਨਹੀਂ ਆਉਂਦਾ।
ਬਸ ਤੂੰ ਹੁਣ ਜ਼ਬਾਨ ਤੇ ਰਹੀ ਬਸ।
ਮੈਨੂੰ ਲੋੜ ਹੀ ਨਹੀਂ, ਮੈਂ ਆਪਾਂ ਘਰ ਹੈਗੇ ਆ, ਮੈਂ ਕਿਹਾ ਲੋੜ ਹੀ ਨਹੀਂ।
ਹਾਂ, ਫੇਰ ਪਤਾ ਇਹਨੂੰ ਮੇਰੇ ਕੋਲ ਹੋਈ ਜਾਂਦੀ ਆ, ਮੇਰੇ ਕੋਲ ਚੂਤ ਨਹੀਂ ਜਾਣ ਨੂੰ ਹੈ।
ਵਾਹਿਗੁਰੂ,
ਮੈਂ ਕਿਤੇ ਜਾਣਾ ਹੁੰਦਾ ਗਲੀਬਣੀ ਨੇ, ਪਰ ਇੱਕ ਚੂਤ ਵੀ ਨਹੀਂ ਹੈਗਾ।
ਮੈਂ ਕਿੱਥੇ ਕਿੱਥੇ ਜਾਣਾ ਹੈ?
ਫਿਰ ਤੂੰ ਕਹੀਂ ਕਹੀਂ ਤੈਨੂੰ ਮੈਂ ਦੱਸਾਂ। ਕੋਈ ਨਾ ਕੋਈ।
ਭਾਈ, ਇਹ ਗੱਲ ਸੱਚੀ ਆ, ਮੇਰੇ ਥੋੜੇ ਜਿਹੇ ਸੂਟ ਨਾ ਟਾਈਟ ਹੋ ਰਹੇ ਤੇ ਆ ਮੈਂ ਮੰਮੀ ਦਾ ਪਾਇਆ ਵਾ।
ਔਖਾ ਹੀ। ਹਾਂ, ਉਹਦਾ ਤੇਰੀ ਮੰਮੀ ਕੋ ਸੂਟ ਪਏ ਬਥੇਰੇ, ਉਹੀ ਲੈ ਜਾ ਚਲੇ ਜਾਣੇ ਤਾਂ।
ਮੰਮੀ ਕਿਆ ਪਾਊਗੀ?
ਮੰਮੀ ਦਾ ਚਾਹੀਦਾ।
ਮੰਮੀ ਕੋਲੇ ਪਾਉਂਦੀ ਪਈ ਐ ਇੱਕਣੀ ਉਹ।
ਮੰਮੀ ਨੇ, ਮੈਂ ਉਹੀ ਕਹਿੰਦੀ ਮੰਮੀ ਨੇ ਕਿੱਥੇ ਜਾਣਾ, ਮੰਮੀ ਘਰੇ ਆ।
ਆ ਮੰਮੀ ਤਾਂ ਪਾਉਂਦੀ ਓ ਨਹੀਂ। ਪਹਾੜਾਂ ਨੂੰ ਜਾਣਾ ਮੰਮੀ ਨੇ ਬਸ।
ਬਸ ਇੱਕ ਉਹ ਵੀ ਪਤਾ ਨਹੀਂ ਕਿੱਕਣਾ ਲੈ ਲੜ ਝਗੜ ਕੇ ਮੈਂ।
ਮੰਮੀ ਹੋਰ ਕਿਤੇ ਨੂੰ ਤੁਰਦੀ ਆ? ਜਦੋਂ ਗੱਦਿਆਂ ਨੂੰ ਕਿਹਾ ਵੀਰ ਜੀ ਨੇ ਮਿੰਨਤਾਂ ਕਰ ਲੀਆਂ, ਪਈ ਉਹ ਰਹੀ, ਗਈ ਨਹੀਂ ਜਨਮ ਦਿਨ ਵਾਲੇ ਦਿਨ, ਮੇਰੇ ਵਾਲੇ ਦਿਨ ਉਹ ਤੇ।
ਹਾਂ ਹਾਂ, ਯਾਦ ਰੱਖੀ ਸਾਰੀਆਂ ਗੱਲਾਂ ਇਹਦੀਆਂ ਸੰਦੀਪ, ਇੱਕਣੀ ਕਰਨਾ ਤਾਂ ਇਹਦੇ ਨਾਲ ਜਦ ਵੀ ਕਰਨਾ ਨਾ।
ਅੱਜ ਵੀ ਮੇਰੀ ਗੱਲ ਸੁਣੋ,
ਆ ਆਪਾਂ ਜਦੇ ਤੇਲ ਪਾਉਣ ਤੇ ਰਹਿੰਦੇ ਸਾਰੇ।
ਹਾਂ,
ਮੇਰੀ ਗੱਲ ਸੁਣੋ, ਅੱਜ ਵੀ ਕੋਈ ਬਹੁਤਾ ਬੜਾ ਕੰਮ ਨਹੀਂ ਹੈਗਾ ਵੀ ਜਿਹੜਾ ਤੁਸੀਂ ਪਹਾੜ ਚੱਕਣ ਜਾਣਾ।
ਚੱਲ ਮੈਂ ਨਹੀਂ ਜਾਣਾ ਜੈਸਮੀਨ, ਤੈਂ ਵੀ ਨਹੀਂ ਜਾਣਾ।
ਨਾ, ਦੋਨਾਂ ਨੇ ਜਾਣਾ, ਵਿੱਕੀ ਨੂੰ ਲੈ ਜਾਣਾ ਨਾਲ।
ਮੰਮੀ ਪਾਪਾ ਦੋਨੇ ਜਾਏ ਆਉਣਗੇ।
ਸਰਦਾਰ ਜੀ ਚੱਲੇ ਕੰਮ, ਤੁਸੀਂ ਆਪਣਾ ਦੋਨਾਂ ਨੇ ਜਾਣਾ।
ਮੈਂ ਨਹੀਂ ਜਾਣਾ। ਕਿਉਂ, ਤੈਂ ਮੈਨੂੰ ਕੱਲ ਪਰਸੋਂ ਕੀ ਕਿਹਾ?
ਕਿਆ?
ਫਿਰੀ ਜਾਨੀ ਹੈ ਸਾਰਾ ਦਿਨ, ਜਵਾਨ ਤੇਰੇ ਹੱਥ।
ਕੋਈ ਗੱਲ,
ਔਖਾ ਹੀ ਹੈਗਾ
ਥੋੜਾ ਬਹੁਤਾ ਤਾਂ ਟੋਕਣਾ ਪੈਂਦਾ।
ਮੈਂ ਬਸ ਮੈਂ ਟੋਕੋ ਹਾਂ ਵਧੀਆ ਤੁਹਾਡਾ ਕੰਮ।
ਮੜ ਜਾ। ਇਹ ਜਦ ਤੱਕ ਇੱਕਣਾ ਨਹੀਂ ਗੱਲ ਕਰੂੰਗੀ ਸੰਦੀਪ, ਇਹਨੂੰ ਸਵਾਦ ਨਹੀਂ ਆਉਣਾ ਹੈ। ਤੈਨੂੰ ਦੱਸਤਾ ਮੈਂ, ਇੱਕਣੇ ਚੱਲ, ਇੱਕਣੇ ਚੱਲਿਆ ਚੱਲ।
ਲੈ,
ਆ ਉਹ ਗੱਲ ਕਰਦੀ ਆ, ਉਹ ਲੜਦੀ ਨਹੀਂ ਹੈਗੀ।
ਹਾਂ।
ਹਾਂ, ਤੇਲ ਪਾਈ ਜਾਂਦੇ ਬਿਨਾਂ ਮਤਲਬ ਤੇ।
ਇਹ ਪਤਾ ਨਹੀਂ ਕੀ ਆਦਤ ਆ, ਪਤਾ
ਹਾਂ, ਤੇਲ।
ਹਾਂ
ਨਹੀਂ ਕਦੇ ਘਰ ਦੇ ਹੀ ਕਹਿੰਦੇ ਵੀ ਇਕੱਠੀਆਂ ਰਹਿ ਲੈਣ।
ਬਸ।
ਮੈਂ ਕਹ ਹਾਂ, ਇਹਦੇ 'ਚ ਕੀ ਗੱਲ ਆ? ਜਿਹੇ ਜਿਹੇ
ਸਭ ਤੋਂ ਜ਼ਿਆਦਾ ਤੇਲ ਪਤਾ ਘਰ ਚ ਕੌਣ ਪਾਉਂਦਾ? ਬਾਈ।
ਬਾਈ। ਤੇਲ ਤਾਂ ਤੁਸੀਂ ਦੇ ਬੋਤਲਾਂ ਮੰਗਵਾ ਮੰਗਵਾ ਕੇ ਨਾਸ ਮਾਰਿਆ ਵਾ, ਤੇਲ ਵੀ ਤੁਸੀਂ ਚੱਕ ਕੇ ਨਹੀਂ ਅੰਦਰ ਲੈ ਕੇ ਜਾਂਦੀਆਂ। ਦੇ ਤੇਰੀ ਦੀ ਬਣਾ ਲਓ ਕਚੌਰੀ, ਦੇ ਤੇਰੇ ਦੀ ਫਲਾਣਾ, ਦੇ ਤੇਰੇ ਦੀ ਢਿਮਕਾ।
ਨਹੀਂ, ਗਰਮ ਤਾਂ
ਆ ਲੈ, ਆ ਪਿਆ ਜੀ, ਲੈ ਆ ਤੇਲ ਲੈ।
ਤੇਲ ਦੇਖ ਲੈ।
ਆ ਦੇਖਿਓ ਜੀ, ਮੁੰਡੇ ਤੁਹਾਨੂੰ ਦਿਖਾਉਂਦਾ ਮੈਂ, ਖੜ ਜਾਓ। ਇਹ ਆ ਲੈ, ਆ ਪਿਆ ਲੈ।
ਨਹੀਂ, ਮੈਂ ਨਹੀਂ ਲੈਣਾ ਸੂਟ ਕੋਈ। ਉਹ ਮੰਨਦੇ ਨਹੀਂ।
ਦੇ ਤੇਲ ਲੈ ਤੇਲ, ਦੇ ਤੇਲ ਲੈ ਤੇਲ।
ਪਤਾ ਕਿਆ ਖਰਚਾ ਤਾਂ ਹੁੰਦਾ ਹੀ ਆ।
ਤੇਲ ਮਹਿੰਗਾ ਬਹੁਤ ਹੋ ਗਿਆ, ਉੱਥੇ ਮੁੱਲ ਆਉਂਦਾ ਤੇਲ।
ਫੇਰ ਲੱਗਦਾ ਪਤਾ, ਹਾਂ ਇਹਨਾਂ ਨੂੰ ਪਤਾ ਹੀ ਨਹੀਂ ਉਰੇ ਵੀ ਮੁੱਲ ਆਉਂਦਾ। ਸੁਖਵੀਰ ਜੈਸਮੀਨ ਹੁਣ ਕਹਾਣੀ ਕਢਾ ਕੇ ਲਿਆਏ, ਕਢਾ ਲਈ ਕਹਾਣੀ।
ਹੁਣ ਆਈ ਕਢਾ ਲਈ ਕਹਾਣੀ।
ਮੁੱਲ ਹੁਣ ਆਏ ਆਉਂਦਾ ਜੈਸਮੀਨ, ਇਹ ਕਿਤੇ ਉੱਥੇ ਕਿਤੇ ਨੇ ਚੱਕ ਲਿਆ ਜੀ ਬੋਤਲ, ਲਿਆਓ ਜੀ ਬੋਤਲ, ਘਰਾਂ ਨਾਲੇ ਕਹਾਣੀ ਹੈਗੀ ਆ।
ਇਹ ਕੋਈ ਗੱਲ ਬਣਦੀ ਆ ਹੁਣ?
ਆ ਹੁਣ ਫੇਰ ਰੌਲਾ ਪਾ ਕੇ ਇੱਕ ਦਿਨ ਵਿੱਕੀ ਨੂੰ ਲਿਆਇਆ।
ਮਾੜਾ ਜਿਹਾ ਕੰਟਰੋਲ ਰਹਿ ਕੇ ਚੱਲੋ, ਕਿਸੇ ਵੀ ਗੱਲ ਨੂੰ ਕੰਟਰੋਲ ਲੈ ਕੇ।
ਮੈਂ ਵੀ ਤਾਂ ਕਹਿੰਦੀ ਕੰਟਰੋਲ ਉਹ।
ਹਾਂ, ਪਰ ਅਸੀਂ ਕਿੱਥੇ ਕੰਟਰੋਲ।
ਅੱਛਾ ਪਤਾ ਹੁਣ
ਮੈਂ ਤਾਂ ਹੀ ਕਹਿੰਦਾ ਦੇਖੋ ਵੀ ਸੂਟ ਸਾਟਾਂ ਵਾਲੇ ਚੱਕਰਾਂ 'ਚ ਬਹੁਤਾ ਪਈਦਾ ਨਹੀਂ ਹੁੰਦਾ।
ਹਾਲੇ ਆਹੀ ਸੂਟਾਂ ਨਾਲ ਨਹੀਂ ਸਰਨਾ।
ਜੈਸਮੀਨ ਨੂੰ ਇਹਨਾਂ ਨੂੰ ਦੇ ਦਿਓ 500-500, 1000-1000 ਰੁਪਈਆ, ਆਪਣੀਆਂ ਲਿਆਉਂਦੇ ਰਹਿਣਗੀਆਂ ਇਹ।
ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਤਾਂ ਦੋ ਸੂਟਾਂ ਨੂੰ ਰੋਣ ਲੱਗ ਗਏ। ਆਹ ਦੋ ਸੂਟਾਂ ਦੀ ਗੱਲ ਨਹੀਂ ਹੈਗੀ।
ਉਹ ਮੈਂ ਰੋਣਤਾ ਮੇਰੇ ਅੱਖਾਂ 'ਚ ਹੰਝੂ ਕਰ ਦੇਖ ਲੈ ਬਈ।
ਸੁਣੋ, ਆਹ ਦੋ ਸੂਟਾਂ ਦੀ ਤਾਂ ਗੱਲ ਨਹੀਂ ਹੈਗੀ, ਇਹ ਤਾਂ ਦੇਣੇ ਦੇਣੇ ਦਿੱਤੇ ਦੇਣੇ।
ਚਲੋ
ਰੱਖੜੀਆਂ ਵੀ ਆਉਣੀਆਂ, ਰੱਖੜੀਆਂ ਨੂੰ ਪਤਾ ਕਿੰਨੇ ਸੂਟ ਲਏ ਹੋ ਜਾਣੇ, ਤੁਹਾਨੂੰ ਕਿਆ ਪਤਾ।
ਤੇ ਫਿਰ ਹਾਏ ਓ ਮੇਰੇ ਰੱਬਾ, ਆਹ ਦੇਖੋ ਵੀ ਡਮਰੂ ਵਾਂਗੂ ਸਿਰ ਲੱਗ ਗਈ, ਰਲ ਗਈਆਂ ਫੇਰ ਦੋਨੇ ਜਣੀਆਂ, ਫਿਰ ਕਹਿੰਦੀਆਂ ਤੇਲ ਪਾਉਂਦਾ।
ਹਾਂ, ਐਤਕੀ ਰੱਖੜੀਆਂ ਬਹੁਤ ਛੇਤੀ ਆ।
ਸਾਡੇ ਫੂਲ ਵੀ ਲਏ ਹੋਣੇ ਤਿੰਨੇ ਕੁੜੀਆਂ ਨੂੰ, ਦੇਖ ਲਓ ਉਹਨਾਂ ਨੂੰ ਵੀ ਲਏ ਹੋਣੇ। ਗੱਲ ਇੱਕ ਮਤਲਬ ਸਮਝਦੇ ਨਹੀਂ ਵੀ ਮੈਂ ਉੱਥੇ ਜਾ ਕੇ ਲਾਉਂਗੀ ਉਹਨਾਂ ਨੂੰ ਵੀ ਸਾਰੇ ਸਾਰੇ ਘਰਾਂ ਦੇ ਵਿੱਚ ਰੱਖੜੀਆਂ ਦੇ ਹੁੰਦੇ ਆਂ, ਗੱਲ ਕਹਿਣਾ ਚਾਹੁੰਦੇ
ਹਾਂ
ਸਾਰੀਆਂ ਭੈਣਾਂ ਨੂੰ ਆਹ ਸੂਟ ਦਿੰਦਾ।
ਆ। ਜਿਵੇਂ ਮਾਸੀ ਮਾਮੇ ਨੇ ਲੈਣੇ ਆ ਆਪਣੀਆਂ ਭੈਣਾਂ ਨੂੰ,
ਅੱਛਾ, ਹਾਂ ਇਹ ਗੱਲ ਆ ਵੀ ਮੈਂ ਬਲਜਿੰਦਰ ਵਾਸਤੇ ਵੀ ਲੈਣਾ ਪੈਣਾ ਮੈਨੂੰ।
ਕਿਆ ਪਤਾ ਮਾਸੀ ਮਾਮੇ ਨੇ ਇਸ ਵਾਰ ਅਰੇ ਸੁਣ, ਕਿਆ ਪਤਾ
ਹੋਰ ਲੈਣਾ ਨਹੀਂ ਲੈ।
ਕਿਉਂ ਲੈਣਾ ਨਹੀਂ?
ਨਹੀਂ ਫਿਰ ਮਤਲਬ ਕਰਨ ਵੀ ਲਊਂਗਾ ਜੈਸਮੀਨ ਵਾਸਤੇ।
ਹਾਂ
ਹਾਂ,
ਹੈ ਤੁਹਾਡਾ ਭਲਾ ਹੋ ਜੇ, ਇਹ ਤਿਉਹਾਰ ਬੰਦ ਕਰੋ,
ਕਿਆ ਪਤਾ ਮਾਸੀ ਮਾਮੇ ਨੇ ਐਸ
ਇਸ ਵਾਰ ਤਾਂ ਸ਼ੁਭਰੀਤ ਨੂੰ ਵੀ ਸੂਟ ਲੈਣਾ ਵਧੀਆ ਜਿਹਾ।
ਬਾਈਕਾਟ ਕਰਨਾ ਪੈਣਾ ਤਿਉਹਾਰਾਂ ਦਾ ਮੈਨੂੰ।
ਆ ਮੇਰੀ ਗੱਲ ਤਾਂ ਸੁਣ ਲਓ, ਕਿਆ ਪਤਾ ਇਸ ਵਾਰੀ ਮਾਮੇ ਨੇ ਲੈਣੇ ਨਾ ਹੋਵੇ। ਮੈਂ ਤਾਂ ਵੀਡੀਓ ਚ ਉਹ ਵੀ ਸੁਣਾਤਾ, ਮਾਮੇ ਲੈ ਲਈ ਯਾਰ ਹੁਣ ਤੂੰ।
ਨਾ ਮਾਮਾ ਹਰ ਵਾਰ ਲੈਂਦਾ,
ਆਹੋ
ਲੰਦਾ ਵਧੀਆ
ਨਾਨੀ ਵੀ ਲੈਂਦੀ ਆ।
ਲੰਦਾ, ਹਰ ਵਾਰ ਲੰਦਾ।
ਹਾਂ, ਕਦੇ ਵੀ ਕਹਿ ਉਹ ਨਹੀਂ ਹੁੰਦਾ।
ਠੀਕ ਹੈ, ਗੁੱਡ ਬੰਦਾ, ਗੁੱਡ ਬੰਦਾ ਉਹ।
ਇਸ ਵਾਰ ਤਾਂ ਅੰਕਿਤ ਦੀ ਪਹਿਲੀ ਰੱਖੜੀ ਆ,
ਹਾਂ ਇਹ ਵੀ ਗਾ।
ਦੋ ਦੋ ਸੂਟ ਲਊਂਗੀ।
ਉਧਰ ਮਨਕੀਰਤ ਦੀ ਪਹਿਲੀ ਰੱਖੜੀ ਆ।
ਹਾਂ
ਇਹ ਫੇਰ ਜੈਸਮੀਨ ਤਾਂ ਕਹਤਾ ਦੋ ਦੋ ਸੂਟ ਲਊਂਗਾ, ਰੱਜੂਗੀ ਨਹੀਂ ਤੂੰ।
ਯਾਰ ਇਹ ਸੂਟ ਹੈ ਨਾ ਜਿਹੜੀ ਚੀਜ਼ ਹੈ ਕਦੇ ਨਹੀਂ ਰੱਜ ਹੁੰਦਾ ਇਹਦੇ ਨਾਲ। ਮੈਂ ਹਲੇ ਪੈਸੇ ਨਾਲ ਰੱਜ ਜੂ, ਮੈਂ ਕਹਿ ਦੂੰ ਬਸ 500 ਰੁਪਏ ਬਹੁਤ, ਸੂਟ ਨਾਲ ਨਹੀਂ ਰੱਜ ਜਾਂਦਾ।
ਜਾਂ ਤੂੰ ਮੈਨੂੰ ਕਹਿ ਸਕਦੀ ਆ।
ਪਤਾ ਨਹੀਂ ਇਹ ਕਿ ਇਹ ਤੁਹਾਡੇ ਦਿਮਾਗ 'ਚ ਫਿੱਟ ਕਿਆ ਹੋ ਗਈ ਗੱਲਾਂ ਸੂਟਾਂ ਵਾਲੀਆਂ।
ਸੂਟਾਂ ਦੀ ਐ ਵੀ ਟੌਰ ਨਿਕਲਦੀ ਆ ਪਾ ਕੇ।
ਤੁਸੀਂ ਮੈਨੂੰ 5000 ਰੁਪਇਆ ਦੇ
ਕਿਹਨੂੰ ਟੌਰ ਦਿਖਾਉਣੀ ਹੈ ਤੁਸੀਂ, ਕਿਆ ਹਾਲ ਆ ਦੱਸ।
ਤੁਸੀਂ ਤਾਂ ਇੱਕ ਮਿੰਟ, ਤੁਸੀਂ ਘੜੀ ਲਾ, ਮੁੰਦੀ ਲਾ, ਐਨਕਾਂ ਲਾ,
ਹਾਂ,
ਫੇਰ ਦੇਖ ਐਨਕਾਂ ਤਾਂ ਮੇਰੀਆਂ ਤੁਹਾਡੀ ਨਜ਼ਰ ਇਹੋ ਜਿਹੀ ਲੱਗੀ ਕਿਤੇ ਹੀ ਰਹਿ ਗਈਆਂ ਉਹ।
ਆ ਲੈ
ਹੈਂ?
ਕੱਲ ਰਵਿੰਦਰ ਵੀ ਆਇਆ ਕਿ ਕਹਿੰਦਾ ਡੈਡੀ ਨੂੰ ਪਤਾ ਨਹੀਂ ਕਿਹੜੀ ਆਦਤ ਪੈ ਗਈ, ਡੈਡੀ ਐਨਕਾਂ ਹੀ ਨਹੀਂ ਤਾਰਦਾ।
ਨਹੀਂ, ਕਹਿੰਦਾ ਗੁਰਦੁਆਰੇ ਦੇ ਵਿੱਚ ਵੀ ਐਨਕਾਂ ਲਾ। ਮੈਂ ਕਿਹਾ ਤੁਹਾਡੇ ਉੱਧਰ ਪੋਚਾ ਫਿਰਿਆ ਨਾ, ਤਾਂ ਕਰਕੇ ਤੈਨੂੰ ਗੁਰਦੁਆਰੇ ਚ ਐਨਕਾਂ ਦਿਖਦੀਆਂ ਸੀ।
ਨਾ, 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 ਨਾ। ਪਹਿਲਾਂ ਹੀ, ਪਹਿਲਾਂ ਹੋਈ, ਪਹਿਲਾਂ ਤਰਵਾਈਆਂ ਪਾਪਾ ਦੀਆਂ ਐਨਕਾਂ।
ਇਹਨੇ ਤਰਵਾਈ ਤੇ ਜੈਸਮੀਨ?
ਹਾਂ, ਜੈਸਮੀਨ ਨੇ ਕਿਹਾ ਤਾਂ ਮੈਂ ਹੋਰ ਕਿਆ ਕਿਹਾ ਤਾਂ। ਮੈਂ ਕਿਹਾ ਜੈਸਮੀਨ ਨੇ ਕਿਹਾ ਨਾ, ਪਾਪਾ, ਤੁਹਾਡੀ ਦਾਲ ਚ ਐਨਕ ਗਿਰ ਜਾਣੀ।
ਹਾਂ, ਐਨਕਾਂ ਲਾਈਆਂ ਵਿੱਚ।
ਮੇਰੀਆਂ ਐਨਕਾਂ ਹੀ ਦਿਖਦੀਆਂ ਦੀਆਂ।
ਪਤਾ ਨਹੀਂ ਕਾਹ ਤੇ ਗੁਰਦੁਆਰੇ 'ਚ ਵੀ ਐਨਕਾਂ ਲਾਈ ਫਿਰੀ ਜਾਣ ਪਾਪਾ।
ਫਿਰ ਕਿਆ ਹੋ ਗਿਆ? ਇਹ ਗੱਲ ਸੁਣ, ਪਤਾ ਕਿਆ ਹੈ, ਬਾਹਰ ਮੈਂ ਮੋਟਰਸਾਈਕਲ ਚਲਾਉਣੇ ਵਾਲਾ ਬੰਦਾ।
ਅੰਦਰ ਵੀ ਧੁੱਪ ਤੀ, ਕਿਆ ਕਰੇ ਹੁਣ ਵਿਚਾਰੇ।
ਹਾਂ, ਹੁਣ ਮਤਲਬ ਅੰਦਰ ਖੋਲ ਕੇ ਅੱਗੇ ਨਹੀਂ, ਮਤਲਬ ਅੰਦਰ ਮੈਂ ਤਾਰ ਕੇ ਇਹਨੂੰ ਜੇਬ 'ਚ ਪਾ ਲਵਾਂ, ਜੇ ਕਿਤੇ ਬੈਠੂ ਜਦੇ ਟੁੱਟ ਜਵੇ ਉਹ।
ਤੁਹਾਡੇ ਨਾ ਆਦਤ ਪੈ ਗਈ ਤੁਹਾਨੂੰ।
ਕਾਹਦੀ?
ਗੱਡੀ 'ਚ ਗਏ ਵੇ ਤੇ।
ਟੌਰ ਕੱਢਣ ਦੀ।
ਇਹ ਗੱਲ ਸੁਣ, 50 ਰੁਪਏ ਦੀਆਂ ਐਨਕਾਂ ਦਿੱਲੀ ਦੇ ਲੱਤੀਆਂ ਦੀਆਂ, ਟੌਰ ਨਿਕਲ ਗਈ। ਮੁੰਦੀ ਜਿਹੜੀ ਮੇਰੇ ਪਾਈ ਵੀ ਹੁੰਦੀ ਹੈ, ਹੈਂ, ਕਿੰਨਾ 150 ਰੁਪਏ ਦੀ, ਹਨਾ, ਘੜੀ ਮੇਰੇ ਕੋਲ ਪਾਈ ਵੀ ਆ 800-900 ਰੁਪਏ ਦੀ। ਦੱਸ ਮੈਨੂੰ ਕਿਆ ਇਹ 'ਚ ਕਿਆ ਟੌਰ?
ਬਲਜਿੰਦਰ ਐਸੇ ਕਰਦੀ ਤੀ ਆਸ਼ੂ ਨੂੰ, ਕਹਿੰਦੀ ਇਹਦੀਆਂ ਟੂਬਾਂ ਖੋ ਜਾਂਦੀਆਂ ਜਦੇ। ਹੁਣ ਬਲਜਿੰਦਰ ਨੂੰ ਕਹਿਣਾ ਵੀ ਤੇਰੇ ਵੀਰ ਦੀਆਂ ਵੀ ਖੋ ਜਾਂਦੀਆਂ ਟੂਬਾਂ ਜਦੇ।
ਜਿਹੜੀ ਪਾਪਾ ਭਾਜੀ ਨੂੰ ਘੜੀ ਲੈ ਕੇ ਆਏ ਤੇ ਇੱਕ ਦੋ ਵਾਰ ਖੇਤਾਂ ਨੂੰ ਲਾ ਕੇ ਚਲੇ ਗਏ। ਕਹਿੰਦੇ ਹੋਰ ਤਾਂ ਕਿਤੇ ਨੂੰ ਜਾਣਾ ਨਹੀਂ, ਖੇਤਾਂ ਨੂੰ ਹੀ ਲਾ ਕੇ ਚੱਲ ਜਾਂਦੇ।
ਅੱਛਾ। ਚੱਲ ਵਧੀਆ ਗੱਲ ਆ ਉਹ ਤਾਂ। ਖੇਤ 'ਚ ਵੀ ਟਾਈਮ ਦੇ ਲਿਆ ਨਾ।
ਹੁਣ ਤੁਸੀਂ ਮੇਰੇ ਕੱਲੀ ਜੋਗੇ 5000 ਰੁਪਇਆ ਦੇ ਦਿਓ, 5000 ਦਾ ਵਧੀਆ ਸੂਟ ਲੈ ਲੈਣਾ।
ਜੈਸਮੀਨ, ਕਿੰਨੇ ਕਿੰਨੇ ਕੁ ਵਾਰ ਘਸਾਉਣਾ ਸੂਟ ਪਾਉਣਾ? ਜੇ 5000 ਦੇ ਤੈਨੂੰ 10 ਸੂਟ ਦਵਾਂ, 500-500।
ਜਿਹੜਾ ਮਾਮਾ ਜੀ ਨੇ 11,000 ਦਾ ਦਵਾਇਆ ਤਾਂ ਸੱਤ ਅੱਠ ਵਾਰ ਪਾ ਲਿਆ, ਹਲੇ ਵੀ ਪਿਆ, ਉਹ ਮੈਂ ਫੇਰ ਪਾਉਣਾ।
ਮਤਲਬ ਹਰ ਇੱਕ ਵਾਰ ਪਾਏ ਦਾ 1000 ਰੁਪਇਆ ਉੱਡਦਾ ਉਹਦਾ, ਹਨਾ?
ਸਮਝ ਲਓ, ਹਾਂ।
11,000 ਦਾ ਦਵਾਇਆ ਤਾਂ ਅੱਠ ਵਾਰ ਪਾਇਆ, ਹਾਲ 8000 ਪੂਰੇ ਹੋਏ ਆ।
ਹੋਰ ਪਾਉਣਾ ਮੈਂ।
ਹਾਂ, ਤਿੰਨ ਵਾਰ ਤੂੰ ਹੋਰ ਪਾ ਲੂੰਗੀ।
ਮੰਮੀ, ਮੰਮੀ, ਹਲੇ ਉਹ ਖਰਾਬ ਹੀ ਨਹੀਂ ਹੋਇਆ।
ਜੈਸਮੀਨ।
ਆਏ ਡਰਾਈ ਕਲੀਨ ਪਾ।
ਜੈਸਮੀਨ, ਜੈਸਮੀਨ, ਤਿੰਨ ਵਾਰ ਤੂੰ ਹੋਰ ਪਾ ਲੂੰਗੀ, ਚੌਥੀ ਵਾਰ ਤਾਂ ਤੇਰੇ ਟੱਬਰ ਵੀ ਕਹਿਣ ਲੱਗਣਾ ਇੱਕੋ ਸੂਟ ਪਾ ਕੇ ਜੈਸਮੀਨ ਤੂੰ ਤੁਰ ਪੈਂਦੀ ਕਿਧਰ ਨੂੰ।
ਮੈਨੂੰ ਪਸੰਦ ਹੀ ਬਹੁਤ ਆ। ਆਪਾਂ ਪਾਉਂਦੇ ਹੀ ਆ ਇਹੋ ਜਿਹੇ ਫੰਕਸ਼ਨਾਂ ਨੂੰ।
ਆ ਬੰਦ ਕਰਿਆ।
ਫੇਰ ਸੋਚ ਤੂੰ ਵੀ ਇਹ ਤਾਂ ਸਰ ਕਿਰਾਏ ਪਰ ਪੈ ਗਿਆ, ਇਹ ਤਾਂ ਵਧੀਆ ਵਧੀਆ ਸੂਟ ਕਿਰਾਏ ਪਰ ਲਿਆ ਕਰੋ 1000 ਰੁਪਏ ਨੂੰ, ਨਾਲੇ ਹਰ ਵਾਰ ਨਵਾਂ ਬਦਲ ਕੇ ਪਾਓ। ਹੱਦ ਹੋ ਗਈ, ਹੱਦ ਤੋਂ ਵੀ ਪਰੇ ਹੀ ਹੋ ਗਿਆ ਕੰਮ ਸਾਰਾ ਬਾਈ। ਮੈਂ ਨਹੀਂ ਜਿੱਤ ਸਕਦਾ ਇਹਨਾਂ ਨੂੰ। ਵਾਹਿਗੁਰੂ ਭਲਾ ਕਰੇ ਇਹਨਾਂ ਦਾ, ਵੀ ਇਹਨਾਂ ਨੂੰ ਇਹ ਸੱਚਾ ਪਾਤਸ਼ਾਹ ਸਮੱਤ ਦੇਈਂ, ਇਹ ਸਾਨੂੰ ਦੇਖੇ। ਹੈਂ?
ਮੈਂ ਕਿਹਾ ਪਾਪਾ ਰਵਿੰਦਰ ਨੂੰ ਪਿੱਛੇ ਛੱਡਦੇ ਜਾ।
ਰਵਿੰਦਰ ਨੂੰ ਪਿੱਛੇ ਛੱਡਦਾ ਜਾ ਰਿਹਾ ਕਹਿੰਦੀ ਉਹ ਵੀ।
ਪਾਪਾ ਸਹੀ ਕਿੱਧਰ ਦਾ ਪਾਪਾ?
ਮੇਰੀ ਗੱਲ ਸੁਣੋ ਇੱਕ ਗੱਲ, ਐਦਾਂ ਉਧਰ ਸਾਰਾ ਕਾਰੋਬਾਰ ਰਵਿੰਦਰ ਦੇਖਦਾ ਨਾ, ਲੈਣਾ ਦੇਣਾ ਸਾਰਾ ਕੁਝ।
ਉਹਨੂੰ ਪਤਾ ਵੀ ਕਿਵੇਂ ਘਰ ਚਲਾਉਣਾ।
ਮੈਨੂੰ ਇੱਧਰ ਮੈਂ ਦੇਖਦਾ, ਮੈਂ ਵੀ ਤਾਂ ਉਹੀ, ਤਾਂ ਹੀ ਅਸੀਂ ਇੱਕ ਦੂਏ ਨੂੰ ਦੇਖੂਗੇ ਹੁਣ।
ਮੰਮੀ, ਉਧਰ ਵੀ ਉਹੀ ਕੰਮ ਹੋਣ ਲੱਗਿਆ। ਪੁਰਾਣੇ ਘਰ ਦੇ ਵਿੱਚ ਧੁੱਪਾਂ 'ਚ ਮੋਟਰਸਾਈਕਲ ਖੜਾ ਰਹਿੰਦਾ ਤਾਂ ਗੱਡੀ ਖੜੀ ਰਹਿੰਦੀ ਸੀ, ਪੂਲ ਵੀ ਖੜੀ ਰਹਿੰਦੀ ਆ। ਮੰਮੀ ਨੂੰ ਕਿਹਾ ਮੈਂ, ਮੈਂ ਕਿਹਾ ਮੰਮੀ ਉਧਰ ਵੀ ਆਹੀ ਕੁਛ ਚੱਲਦਾ ਤਾਂ ਇੱਧਰ ਵੀ ਆਹੀ ਕੁਛ ਚੱਲਦਾ। ਕਹਿੰਦੀ ਠੀਕ ਆ, ਤਾਂ ਵੀ ਰੱਬ ਨੇ ਦੇਖ ਕੇ ਸੰਜੋਗ ਲਾਉਂਦੇ ਕੋਈ ਹੋਰ ਨਾ ਹੋਵੇ।
ਜੁਗ ਨੂੰ ਜੁਗ ਟੱਕਰਿਆ।
ਜੁਗ ਨੂੰ ਜੁਗ ਲਾ ਤਲਾ। ਉਹ ਸ਼ਬਦ ਸੱਚ ਸਹੀ ਬੋਲੀ ਤੇ ਜੁਗ ਨੂੰ ਜੁਗ ਲੈ।
ਮੈਂ ਜੂਗਾ, ਰਵਿੰਦਰ ਜੂਗਾ, ਅਸੀਂ ਇੱਕ ਦੂਜੇ ਨੂੰ ਟੱਕਰ ਗਏ।
ਹਾਂ, ਉਹ ਆਪਣੀ ਗੱਲ ਕਰਦੀ ਆ, ਉਹ ਗੱਲ ਕਰਦੇ ਨਹੀਂ ਸਮਝਦੇ।
ਹੂੰ, ਸਾਨੂੰ ਕਹਿੰਦੀ ਆ ਮੰਮੀ।
ਹਾਂ, ਸਹੀ ਗੱਲ ਆ।
ਚਲੋ ਜੀ, ਠੀਕ ਆ ਜੀ, ਇਹ ਗੱਲਾਂ ਨਹੀਂ ਨਿਬੜਨੀਆਂ।
ਹਾਂ, ਹੁਣ ਪੈਸੇ ਦੋ ਪਹਿਲਾਂ।
ਹੁਣ ਪੈਸੇ ਦੇ ਦੇਣੇ ਬਾਈ ਨੇ
ਕਾਹਦੇ?
ਪੈਸੇ ਦੋ ਇਹਨਾਂ ਨੂੰ।
ਉਹ ਬਗੈਰ ਪੈਸੇ ਤੇ ਵੀ ਕੋਈ ਚੀਜ਼ ਮੰਗ ਲਓ।
ਇਹਨਾਂ ਨੂੰ, ਤਾਂ ਕੈਨੇਡਾ ਜਾਣਾ।
ਬਗਾ
ਇੰਨਾ ਪਿਆਰ ਦਿੰਦਾ ਤੁਹਾਨੂੰ ਮੈਂ ਸਾਰੇ ਜਣਿਆਂ ਨੂੰ, ਤੁਸੀਂ ਪੈਸਿਆਂ ਦੇ ਪਿੱਛੇ ਪਈਆਂ ਹੋਈਆਂ।
ਐ ਮੰਮੀ, ਟਿਊਬ ਵੀ ਲੈਂਦੇ ਹੁੰਦੇ ਆ ਕੋਈ?
ਹਾਂ,
ਆ
ਹਾਂ, ਉਹ ਵੀ ਦਈ ਮੈਨੂੰ।
ਕਿਆ?
ਟੂਬ ਵੀ ਪਾਉਂਦੇ ਹੁੰਦੇ, ਪਰ ਉਹ ਪਾਉਣੀ ਨਹੀਂ ਹੈਗੀ।
ਮੈਂ ਗੱਲ ਸੁਣ ਲਓ, ਗਰਮੀ ਹੋ ਗਈ, ਮੈਨੂੰ ਚੱਕਰ ਆ ਜਾਣਾ ਤੁਹਾਨੂੰ ਮੈਂ ਦੱਸਾਂ। ਤੁਸੀਂ ਮੇਰੇ ਬਾਰੇ ਸੋਚੋ ਤੁਸੀਂ ਮਾੜਾ ਮੋਟਾ ਕੁਛ।
ਟਿਊਬ ਪਾਪਾ, ਇੱਕ ਮਿੰਟ, ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ, ਸੋਨੇ ਦੀ ਨਹੀਂ ਗੱਲ ਕਰਦੇ, ਚਾਂਦੀ ਦੀ ਕਰਦੇ। 1100 ਰੁਪਏ ਤੋਲਾ ਚਾਂਦੀ ਹੋਈ ਪਈ।
ਉਹ
ਅੱਛਾ, ਤੈਨੂੰ ਕਿਵੇਂ ਪਤਾ ਲੱਗ ਗਿਆ?
ਮੰਮੀ ਨੂੰ ਕੋਕਾ ਦਵਾ ਕੇ ਲੈ ਕੇ ਆਈ ਕਿਰਵਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੀ ਗੱਲ ਸੁਣ ਲਓ ਸਾਰੇ, ਵੀਡੀਓ ਚ ਆਉਣ ਵਾਲੇ ਗੱਲ, ਜੇ ਤਾਂ ਅੱਜ ਜਾਊਗੀ ਸੁਖਵੀਰ ਕੱਪੜੇ ਲੈਣ ਤਾਂ ਮੈਂ ਨਾਲ ਚਲੇ ਜਾਊਂਗੀ, ਮੈਂ ਇਕੱਲੀ ਨੇ ਨਹੀਂ ਜਾਣਾ।
ਹਾਂ, ਕਿੱਥੇ ਨੂੰ? ਹਾਂ, ਵੈਰੀ ਗੁੱਡ, ਸ਼ਾਬਾਸ਼। ਐਕਣੀ ਜਵਾਬ ਦਿਆ ਕਰ ਇਹਨੂੰ ਐਦਾਂ ਹੀ।
ਜਦੇ ਕਹਿੰਦੇ ਦੇ ਦੋ ਇਹਨਾਂ ਨੂੰ ਪੈਸੇ।
ਕਹਿ ਦੇ, ਕਹਿ ਦੇ ਕਿ ਤੇਰੀ ਕੁੜੀ ਦੇ ਕਹਿ ਉਹ ਆ ਸੰਧਾਰਾ, ਤੂੰ ਜਾ ਨਾ ਜਾ, ਕਹਿ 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 ਕਹਿ, ਤੂੰ ਕਹਿ ਦੇ ਬਸ ਇਹਨੂੰ ਫੜ ਦੇ ਕੇ।
ਆਹ ਗੱਲ ਨਹੀਂ ਕਹਿਣ ਲੱਗੀ ਮੈਂ, ਕੁੜੀ ਮੇਰੀ ਆ, ਉਹ ਕੁੜੀ ਮੇਰੀ ਆ। ਆਏ ਨਹੀਂ ਮੈਂ ਕਹਿਣ ਲੱਗੀ, ਆ ਦੇਖ ਹੱਥ 'ਚ ਤੇਲ।
ਤੇਲ ਪਾਉਂਦਾ, ਤੇਲ
ਹਾਂ, ਤੇਲ
ਗੱਲ ਕਿਹੜੀ ਕਹੀ ਆ, ਗੱਲ ਕਿੱਧਰ ਨੂੰ ਲੈ ਗਈ?
ਜਾਣਾ ਤਾਂ ਅਸੀਂ ਮਾਸੀ ਨਹੀਂ ਆ,
ਪਾਉਂਦੀ ਆ।
ਹੈ।
ਮਾਸੀ ਉਹਦੀ ਸਾਡੇ ਕੋਲ ਜਾ ਕੇ।
ਕੁੜੀ ਤਾਂ ਮੇਰੀ ਆ, ਕੁੜੀ ਦੀ ਕੋਈ ਚੱਕਰ ਨਹੀਂ, ਗੱਲ ਤਾਂ ਸੁਖਬੀਰ ਦੇ ਵੀ ਘਰੇ ਕੀ ਕਰਨਾ।
ਇਹਨੇ ਕਿਆ ਕਰਨਾ ਕਰੇ, ਪੁੱਛ ਇਹਨੂੰ, ਪੁੱਛ, ਤੂੰ ਪੁੱਛ,
ਸਾਰਾ ਕੰਮ ਛੱਡ ਦੂੰ ਮੈਂ, ਆਪੇ ਕਰ ਲੈਣਾ।
ਸਾਰਾ ਕੰਮ ਕਰਦਾ ਕਿ ਨਾਲ ਚੱਲ,
ਛੱਡ ਦੇ।
ਨਹੀਂ
ਬਸ ਗੱਲ ਖਤਮ। ਜਾਸਮੀਨ ਜਾਣਾ ਨੀ ਪੁੱਤ, ਤੈਨੂੰ ਫੇਰ ਲਿਆ ਤੂੰ ਮੈਂ।
ਹਾਂ, ਆ ਜਾਣਾ। ਹਾਂ, ਬਸ ਗੱਲ ਖਤਮ ਐਕਣਾ।
ਠੀਕ ਆ, ਟੈਨਸ਼ਨ ਨਹੀਂ ਲੈ।
ਹਾਂ, ਠੀਕ ਹੈ ਨਾ। ਅੱਜ ਦਾ ਪ੍ਰੋਗਰਾਮ ਕੈਂਸਲ, ਮੈਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਅੱਜ। ਸੁਣੋ ਮੇਰੀ, ਅੱਜ ਦਾ ਪ੍ਰੋਗਰਾਮ ਕੈਂਸਲ, ਅੱਜ ਮੈਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਦੇਖ, ਇਹਨੇ ਵੀ ਜਵਾਬ ਦਿੱਤਾ, ਤੈਂ ਨਹੀਂ ਜਾਣਾ ਤੇ ਵੀਰ ਉਹਨੂੰ ਇਹਨੇ ਕਹਿ ਦਿੱਤਾ, ਇਹਨੇ ਆਪਣੀ ਕੁੜੀ ਨੂੰ ਕਹਿ ਦਿੱਤਾ ਵੀ ਜਾਣਾ ਨਹੀਂ।
ਪੈਸੇ ਤਾਂ ਲੈਣੇ ਆ,
ਚੰਗਾ ਜੀ, ਹਾਂ ਚੰਗਾ ਜੀ, ਬਾਏ, ਟਾਟਾ, ਮਿਲਦੇ ਹਾਂ ਜੀ।
ਪੈਸੇ ਬਚ ਵਾਪਸ।
ਨਾ ਤੁਸੀਂ ਆਪੇ ਕਿਹਾ ਨਾ ਹੁਣ ਵੀ ਜਾਣਾ ਨਹੀਂ, ਕੈਂਸਲ ਤਾਂ ਕਹਿ ਦਿੱਤਾ ਵੀ ਜਾਣਾ ਨਹੀਂ ਹੈਗਾ, ਜੈਸਮੀਨ ਨੂੰ ਕਿਹਾ ਨਹੀਂ।
ਆਈ ਨਾ ਪੈਸੇ ਦੋ,
ਹੈਂ,
ਪੈਸੇ ਲਿਆ, ਪੈਸੇ ਫਿਰ ਦੇਣ ਦੀ ਆ ਨਾ ਦੇਣ ਦੀ ਗੱਲ ਕਰਦੇ।
ਗੱਲ ਬਣਦੀ ਹੈ। ਉਹ ਤੁਸੀਂ ਆਪਣੀ ਜ਼ਬਾਨ ਪਰ ਨਹੀਂ ਹੈਗੇ, ਤੁਸੀਂ ਨਹੀਂ ਆਪਣੀ ਜ਼ਬਾਨ ਪਰ ਹੈਗੇ,
ਚੱਲ ਪੈਸੇ ਲੈ ਲਓ, ਮਨਾ ਤਾਂ ਅਸੀਂ ਬਾਅਦ ਚ ਲਾਉਂਗੇ।
ਫਿਰ ਉਹੀ ਗੱਲਾਂ ਮਾਰੀ ਜਾਂਦੇ ਬਸ।
ਉਹ ਆਈ ਨੂੰ ਪੁੱਛ ਲੈ ਤੁੱਲ ਬਿੱਲੇ ਨੂੰ, ਤੁੱਲ ਬਿੱਲੇ ਨੂੰ।
ਮੈਂ ਨਹੀਂ ਜਾਣਾ ਹੈਗਾ, ਮੈਂ ਨਹੀਂ ਜਾਣਾ ਕਿਤੇ ਵੀ।
ਬਾਈ ਤਾਂ ਮੀਟਿੰਗ ਤੇ ਚੱਲਿਆ।
ਹਾਂ, ਮੈਂ ਵੀ ਮੀਟਿੰਗ ਆ, ਮੇਰੀ ਵੀ ਮੀਟਿੰਗ ਅੱਜ।
ਹਾਂ,
ਇਹਦੀ ਮੀਟਿੰਗ ਅੱਜ ਭਈਆਂ ਨਾਲ।
ਹਾਂ, ਮੇਰੀ ਵੀ ਮੀਟਿੰਗ ਆ।
ਹਾਂ, ਇਹਨੇ ਸਾਰੀ ਮੀਟਿੰਗ ਵਿੱਚ ਗੱਲਬਾਤ ਕਰਕੇ ਆਉਣੀ ਵੀ ਕਿੱਥੇ ਕੱਖ ਕਿੱਦਾਂ ਕਿਆ ਹਾਲਾਤ ਸਾਰਾ। ਬਹੁਤ ਤੈਨੂੰ ਪਤਾ ਕਿੰਨਾ
ਹਾਂ,
ਇੱਕ ਰਵਿੰਦਰ ਸੱਦ ਲੂੰਗੇ, ਲੈ ਜੂਗਾ ਰੋਪੜ।
ਜ਼ਿੰਮੇਵਾਰੀ ਵਾਲੇ ਕੰਮ ਹੈ।
ਚਲ,
ਚਲ
ਐ ਮੰਮੀ ਦੀ ਗੱਲ ਆ,
ਚਾਚਾ ਕਹਿੰਦਾ ਨਹੀਂ ਮੈਂ ਜਾਣਾ।
ਉਹਦੀ ਵੀ ਮੀਟਿੰਗ ਆ ਵਿਚਾਰੀ ਦੀ ਬਾਨਾਂ ਨਾਲ ਅੱਜ।
ਆ ਜਾਓ ਬਈ, ਬੰਨ ਆਣਾ ਕਿ ਮੀਟਿੰਗ ਹੋ ਗਈ ਭਾਈ, ਦੁੱਧ ਦਾ ਕੋਈ ਘਾਟਾ ਵਾਧਾ ਜਾਣਾ ਕਰਨਾ ਉਹਨੇ ਵੀ ਰੇਟ ਵੱਧ ਘੱਟ ਕਰਨੇ ਨੇ, ਉਹਦੀ ਵੀ ਮੀਟਿੰਗ ਹੈ।
ਹਾਂ ਹਾਂ,
ਚਲੋ ਜੀ, ਠੀਕ ਆ ਜੀ, ਆਪਾਂ ਅੱਜ ਦਾ ਦਿਨ ਸੰਤੁਸ਼ਟੀ ਨਾਲ ਨਿਕਲ ਜਾਣਾ। ਮੇਰਾ ਵੀ ਕੋਈ ਪੈਸਾ ਧੇਲਾ ਜੇਬ ਚੋਂ ਨਿਕਲੂਗਾ ਨਹੀਂ, ਵੀ ਪੈਸਾ ਧੇਲਾ ਕੋਈ ਨਿਕਲਣਾ ਜੇਬ 'ਚ ਤੇ ਜਦ ਜਾਊਂਗਾ ਜਦ।
ਪੈਸੇ ਦੇ ਦੇਣੇ ਆਪਣੇ, ਮੈਂ ਪੈਸੇ ਦੇ ਦੇਣੇ ਆ।
ਉਹ ਆਏ ਕਰੋ, ਥੋੜੇ ਜਿਹੇ ਪੈਸੇ ਦੇ ਦਿਓ ਸਾਨੂੰ, ਦੇ ਦਿਓ ਤੁਸੀਂ 3000 ਰੁਪਈਆ, 3-4,000 ਰੁਪਈਆ ਪਾਪਾ ਚ ਲੈ ਲੈਂਦੇ ਹੋ ਪੰਜ।
ਅੱਛਾ,
ਕਾਹਦੇ ਵਾਸਤੇ ਜੀ?
ਪਾਪਾ ਜੀ ਕੋਲ ਹੈਗੇ ਪੈਸੇ?
ਸ਼ਾਪਿੰਗ ਵਾਸਤੇ।
ਉਹਨਾਂ ਕੋਲ ਕਿੰਨੇ ਕੁ ਪੈਸੇ ਆ?
ਲਾਣੇਦਾਰ ਤਾਂ ਕਰਦੇ ਆ, ਪਾਪਾ ਇੱਥੇ ਕਦੇ ਮੰਗਣੇ ਆ।
ਮੇਰਾ ਜੀ ਕਰਦਾ ਜੀ ਪਾਪਾ ਤੋਂ ਪੈਸੇ ਮੰਗਣੇ ਨੂੰ।
ਪਾਪਾ ਜੀ ਨੇ ਕਹਿਣਾ ਪਹਿਲਾਂ ਮੈਨੂੰ ਬੇਲੇ ਨੂੰ ਲੈ ਕੇ ਚਲੋ, ਮੈਂ ਅਕਾਊਂਟ ਚੋਂ ਕਢਾ ਕੇ ਦਊਂਗਾ, ਬਸ ਚੱਲ ਜਿਓ ਫਿਰ ਲੈ ਕੇ।
ਇਹ ਵੀ ਆ ਗੱਲ।
ਚਲੋ ਠੀਕ ਆ ਜੀ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖਦੇ ਹਾਂ ਹੁਣ ਇਹਨਾਂ ਦਾ ਪਲਾਨ ਕਿਆ ਬਣਦਾ, ਵੀ ਇਹ ਜਾਣਗੇ ਰੋਪੜ ਨੂੰ ਕਿ ਨਹੀਂ ਜਾਣਗੇ, ਅਗਲੇ ਬਲੌਗ 'ਚ ਪਤਾ ਲੱਗੂ ਤੁਹਾਨੂੰ ਸਾਰਿਆਂ ਨੂੰ।